ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ ਕਿ ਪੰਜਾਬ ਦੇ ਹਾਲਾਤ ਨੇ ਜਿਹੜੇ ਇਸ ਵੇਲੇ ਬਦ ਤੋਂ ਬੱਤਰ ਹੋਏ ਪਏ ਨੇ ਕਿ ਕੇਬਲ ਆਪਰੇਟਰ ਦੇ ਕੋਈ ਸ਼ਰੇਆਮ ਗੋਲੀ ਮਾਰ ਕੇ ਚਲਾ ਜਾਂਦਾ। ਦਰਅਸਲ ਹਾਦਸਾ ਜਿਹੜਾ ਸ਼ਨੀਵਾਰ ਦੀ ਰਾਤ ਦਾ ਦੱਸਿਆ ਜਾ ਰਿਹਾ, ਜਦੋਂ ਰੇਲਵੇ ਸਟੇਸ਼ਨ ਦੇ ਉੱਤੇ ਕੇਬਲ ਆਪਰੇਟਰ ਦੇ ਪੇਟ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਆਰੋਪੀ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਇਸ ਵੇਲੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜਿਸ ਦੇ ਵਿੱਚ ਇਹ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸੀਸੀਟੀਵੀ ਦੇ ਵਿੱਚ ਜੋ ਸ਼ਖਸ ਦਿਖੇ ਨੇ, ਇਹਨਾਂ ਦੇ ਵਿੱਚੋਂ ਕੋਈ ਮੁੱਖ ਆਰੋਪੀ ਦੱਸਿਆ ਜਾ ਰਿਹਾ। ਤਾਂ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਮਾਮਲਾ ਰਿਹਾ ਹੈ ਜਾਂ ਫਿਰ ਲੁੱਟ ਖੋਹ ਦਾ ਮਾਮਲਾ ਹੈ ਜਾਂ ਕੋਈ ਹੋਰ ਕੋਈ ਅ, ਕਹਿ ਸਕਦੇ ਆ ਕਿ ਕਾਰਨ ਇਸ ਦਾ ਦੱਸਿਆ ਜਾ ਰਿਹਾ, ਪਰ ਫਿਲਹਾਲ ਅਧਿਕਾਰਿਕ ਤੌਰ ਤੇ ਇਸ ਦੀ ਕੋਈ ਪੁਸ਼ਟੀ ਨਹੀਂ ਹੋ ਸਕੀ ਹੈ। ਤਾਂ ਦੱਸ ਦਈਏ ਕਿ ਰੇਲਵੇ ਸਟੇਸ਼ਨ ਦੇ ਉੱਤੇ ਜਿਸ ਤਰੀਕੇ ਦੇ ਨਾਲ ਕੇਬਲ ਆਪਰੇਟਰ ਦੇ ਗੋਲੀ ਮਾਰੀ ਜਾਂਦੀ ਹੈ, ਉਸ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ।
ਇਹ ਸੂਚਨਾ ਮਿਲੀ ਸੀਗੀ ਕਿ ਕੋਈ ਅ, ਕਮਲ ਵਿਹਾਰ ਦੇ ਨਜ਼ਦੀਕ ਜਿਹੜਾ ਆ ਉਹ ਗੋਲੀ ਚੱਲੀ ਆ, ਤੇ ਸਿਵਲ ਹਸਪੀਟਲ, ਆਪਣੇ ਅਰਮਾਨ ਹਸਪੀਟਲ ਤੋਂ ਮੈਸੇਜ ਆਇਆ ਸੀਗਾ। ਉਹ ਅਰਮਾਨ ਹਸਪੀਟਲ ਜਿਹੜਾ ਉਹ ਏਐਸਆਈ ਨੂੰ ਭੇਜ ਕੇ ਜਿਹੜਾ ਉਹ ਬਿਆਨ ਕਲਮਬੰਦ ਕਰਾਉਣ ਲਈ ਭੇਜਿਆ ਸੀਗਾ, ਤੇ ਡਾਕਟਰ ਸਾਹਿਬ ਨੇ ਜਿਹੜਾ ਆ ਉਹ ਮਜਰੂਬ ਜਿਹੜਾ ਉਹ ਅਨਫਿਟ ਦੱਸਿਆ। ਉਹਦੇ ਵਾਰਸਾਂ ਨੂੰ ਵੀ ਪੁੱਛਗਿੱਛ ਕੀਤੀ ਆ ਵੀ ਇਹ ਗੋਲੀ ਕਿਵੇਂ ਤੇ ਕਿੱਥੇ ਚੱਲੀ ਹੈ। ਉਹਦੇ ਬਾਰੇ ਵੀ ਕੁਝ ਨਹੀਂ ਦੱਸਦੇ, ਕਹਿੰਦੇ ਵੀ ਇਹਦੇ ਬਾਰੇ ਤੇ ਅਹ, ਮਜਰੂਬ ਹੀ ਦੱਸ ਸਕਦਾ ਵੀ ਕਿੱਥੇ ਚੱਲੀ ਹੈ। ਤੇ ਜੋ ਮੌਕੇ ਦੀ ਸੀਸੀਟੀਵੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਦੇਖੀ ਜਾ ਰਹੀ ਹੈ, ਤੇ ਮਜਰੂਬ ਦੇ ਫਿੱਟ ਹੋਣ ਤੇ ਜੋ ਵੀ ਬਿਆਨ ਕਲਮਬੰਦ ਕਰਾਏਗਾ, ਬਣਦੀ ਕਾਰਵਾਈ ਕੀਤੀ ਜਾਏਗੀ।
ਜਿਹੜੇ ਪਰਿਵਾਰਕ ਮੈਂਬਰ ਹੈਗੇ,
सीसीटीवी में क्या क्या दिखाई दे रहा है?
ਸੀਸੀਟੀਵੀ ਦੇ ਵਿੱਚ ਵੀ ਜਿਹੜਾ ਦੋ ਅਹ, ਲੜਕੇ ਜਿਹੜੇ ਆ ਉਹ ਰੇਲਵੇ ਲਾਈਨਾਂ ਦੀ ਤਰਫ ਆ ਰਹੇ ਆ ਤੇ ਉਹਨਾਂ ਦੀ ਸ਼ਨਾਖਤ ਕਰ ਰਹੇ ਨੇ।
ਇਹ ਵੈਰੀਫਾਈ ਹੋਇਆ ਕਿ ਗੋਲੀ ਕਿਹਦੇ ਲੱਗੀ ਹੈ, ਕੀ ਨਾਮ ਹੈ ਔਰ ਗੋਲੀ ਚੱਲੀ ਕਿਉਂ?
ਜਿਹਦੇ ਗੋਲੀ ਲੱਗੀ ਆ ਉਹ ਮੁੰਡੇ ਦਾ ਨਾਂ ਹੈ ਮਨੀਸ਼, ਕਮਲ ਵਿਹਾਰ ਦੇ ਦੇ ਨਜ਼ਦੀਕ ਦੇ ਰਹਿਣ ਵਾਲਾ ਹੈ।
ਜਿਸ ਸਮੇਂ ਜਿਸ ਸਮੇਂ ਰਾਤ ਗੋਲੀ ਚੱਲਦੀ ਹੈ, ਜਦੋਂ ਘਰ ਪਹੁੰਚਦਾ, ਉਦੋਂ ਉਹਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਕਿ ਅ, ਕੁਆਟਰਾਂ ਵਾਲੀ ਸਾਈਡ ਤੋਂ ਰਹਿਣ ਵਾਲੇ ਆ ਲੜਕੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ।
ਹਾਂ, ਜੋ ਵੀ ਉਹ ਤੱਥ ਸਾਹਮਣੇ ਆਉਣਗੇ ਅਮ, ਕਾਰਵਾਈ ਕੀਤੀ ਹੈ।
कितने फायर किए गए हैं?
ਇਹਦੇ ਬਾਰੇ ਵੀ ਕੁਛ ਨਹੀਂ ਦੱਸਿਆ ਜੇ ਜੇ ਤੇ ਜੋ ਸੀਸੀ ਫੁਟੇਜ ਆ ਰਿਹਾ ਉਹਦੇ ਨਜ਼ਦੀਕ ਤੋਂ ਅਮ, ਇੱਕ ਹੀ ਫਾਇਰ ਲੱਗਦਾ ਜਿਵੇਂ ਪੇਟ 'ਚ ਤੇ ਗੋਲੀ ਲੱਗੀ।
ਗੋਲੀ ਲੱਗੀ ਕਿੱਥੇ ਹੈ?
कैसी स्थिति है उसकी अब?
ਉਹ ਜੇ ਐਮਰਜੈਂਸੀ ਆਈਸੀਯੂ ਦੇ ਵਿੱਚ ਐਡਮਿਟ ਹੈਗਾ। ਮੈਂ ਜਾ ਕੇ ਡਾਕਟਰ ਸਾਹਿਬ ਨੂੰ ਮਿਲ ਕੇ ਆਇਆ, ਡਾਕਟਰ ਸਾਹਿਬ ਨੇ ਹੁਣ ਵੀ ਅਨਫਿਟ ਹੀ ਦੱਸਿਆ ਹੈ। ਸਟੇਟਮੈਂਟ ਰਿਕਾਰਡ ਕਰਕੇ ਜੋ ਵੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ ਕਿ ਪੰਜਾਬ ਦੇ ਹਾਲਾਤ ਨੇ ਜਿਹੜੇ ਇਸ ਵੇਲੇ ਬਦ ਤੋਂ ਬੱਤਰ ਹੋਏ ਪਏ ਨੇ ਕਿ ਕੇਬਲ ਆਪਰੇਟਰ ਦੇ ਕੋਈ ਸ਼ਰੇਆਮ ਗੋਲੀ ਮਾਰ ਕੇ ਚਲਾ ਜਾਂਦਾ। ਦਰਅਸਲ ਹਾਦਸਾ ਜਿਹੜਾ ਸ਼ਨੀਵਾਰ ਦੀ ਰਾਤ ਦਾ ਦੱਸਿਆ ਜਾ ਰਿਹਾ, ਜਦੋਂ ਰੇਲਵੇ ਸਟੇਸ਼ਨ ਦੇ ਉੱਤੇ ਕੇਬਲ ਆਪਰੇਟਰ ਦੇ ਪੇਟ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਆਰੋਪੀ ਨੇ ਜਿਹੜੇ ਉਹ ਫਰਾਰ ਹੋ ਜਾਂਦੇ ਨੇ। ਇਸ ਵੇਲੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜਿਸ ਦੇ ਵਿੱਚ ਇਹ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸੀਸੀਟੀਵੀ ਦੇ ਵਿੱਚ ਜੋ ਸ਼ਖਸ ਦਿਖੇ ਨੇ, ਇਹਨਾਂ ਦੇ ਵਿੱਚੋਂ ਕੋਈ ਮੁੱਖ ਆਰੋਪੀ ਦੱਸਿਆ ਜਾ ਰਿਹਾ। ਤਾਂ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਮਾਮਲਾ ਰਿਹਾ ਹੈ ਜਾਂ ਫਿਰ ਲੁੱਟ ਖੋਹ ਦਾ ਮਾਮਲਾ ਹੈ ਜਾਂ ਕੋਈ ਹੋਰ ਕੋਈ ਅ, ਕਹਿ ਸਕਦੇ ਆ ਕਿ ਕਾਰਨ ਇਸ ਦਾ ਦੱਸਿਆ ਜਾ ਰਿਹਾ, ਪਰ ਫਿਲਹਾਲ ਅਧਿਕਾਰਿਕ ਤੌਰ ਤੇ ਇਸ ਦੀ ਕੋਈ ਪੁਸ਼ਟੀ ਨਹੀਂ ਹੋ ਸਕੀ ਹੈ। ਤਾਂ ਦੱਸ ਦਈਏ ਕਿ ਰੇਲਵੇ ਸਟੇਸ਼ਨ ਦੇ ਉੱਤੇ ਜਿਸ ਤਰੀਕੇ ਦੇ ਨਾਲ ਕੇਬਲ ਆਪਰੇਟਰ ਦੇ ਗੋਲੀ ਮਾਰੀ ਜਾਂਦੀ ਹੈ, ਉਸ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ।
ਇਹ ਸੂਚਨਾ ਮਿਲੀ ਸੀਗੀ ਕਿ ਕੋਈ ਅ, ਕਮਲ ਵਿਹਾਰ ਦੇ ਨਜ਼ਦੀਕ ਜਿਹੜਾ ਆ ਉਹ ਗੋਲੀ ਚੱਲੀ ਆ ਤੇ ਸਿਵਲ ਹਸਪੀਟਲ ਆਪਣੇ ਅਰਮਾਨ ਹਸਪੀਟਲ ਤੋਂ ਮੈਸੇਜ ਆਇਆ ਸੀਗਾ। ਉਹ ਅਰਮਾਨ ਹਸਪੀਟਲ ਜਿਹੜਾ ਉਹ ਏਐਸਆਈ ਨੂੰ ਭੇਜ ਕੇ ਜਿਹੜਾ ਉਹ ਬਿਆਨ ਕਲਮਬੰਦ ਕਰਾਉਣ ਲਈ ਭੇਜਿਆ ਸੀਗਾ ਤੇ ਡਾਕਟਰ ਸਾਹਿਬ ਨੇ ਜਿਹੜਾ ਆ ਉਹ ਮਜਰੂਬ ਜਿਹੜਾ ਉਹ ਅਨਫਿਟ ਦੱਸਿਆ। ਉਹਦੇ ਵਾਰਸਾਂ ਨੂੰ ਵੀ ਪੁੱਛਗਿੱਛ ਕੀਤੀ ਆ ਵੀ ਇਹ ਗੋਲੀ ਕਿਵੇਂ ਤੇ ਕਿੱਥੇ ਚੱਲੀ ਹੈ। ਉਹਦੇ ਬਾਰੇ ਵੀ ਕੁਝ ਨਹੀਂ ਦੱਸਦੇ, ਕਹਿੰਦੇ ਵੀ ਇਹਦੇ ਬਾਰੇ ਤੇ ਅਹ, ਮਜਰੂਬ ਹੀ ਦੱਸ ਸਕਦਾ ਵੀ ਕਿੱਥੇ ਚੱਲੀ ਹੈ। ਤੇ ਜੋ ਮੌਕੇ ਦੀ ਸੀਸੀਟੀਵੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਅਮ, ਦੇਖੀ ਜਾ ਰਹੀ ਹੈ ਤੇ ਮਜਰੂਬ ਦੇ ਫਿੱਟ ਹੋਣ ਤੇ ਜੋ ਵੀ ਬਿਆਨ ਕਲਮਬੰਦ ਕਰਾਏਗਾ, ਬਣਦੀ ਕਾਰਵਾਈ ਕੀਤੀ ਜਾਵੇ।
ਜਿਹੜੇ ਪਰਿਵਾਰਕ ਮੈਂਬਰ ਹੈਗੇ,
सीसीटीवी में क्या क्या दिखाई दे रहा है?
ਸੀਸੀਟੀਵੀ ਦੇ ਵਿੱਚ ਵੀ ਜਿਹੜਾ ਦੋ ਅ, ਲੜਕੇ ਜਿਹੜੇ ਆ ਉਹ ਰੇਲਵੇ ਲਾਈਨਾਂ ਦੀ ਤਰਫ ਆ ਰਹੇ ਆ ਤੇ ਉਹਨਾਂ ਦੀ ਸ਼ਨਾਖਤ ਕਰ ਰਹੇ ਨੇ।
ਇਹ ਵੈਰੀਫਾਈ ਹੋਇਆ ਕਿ ਗੋਲੀ ਕਿਹਦੇ ਲੱਗੀ ਹੈ, ਕੀ ਨਾਮ ਹੈ ਔਰ ਗੋਲੀ ਚੱਲੀ ਕਿਉਂ?
ਜਿਹਦੇ ਗੋਲੀ ਲੱਗੀ ਆ ਉਹ ਮੁੰਡੇ ਦਾ ਨਾਂ ਹੈ ਮਨੀਸ਼, ਕਮਲ ਵਿਹਾਰ ਦੇ ਦੇ ਨਜ਼ਦੀਕ ਦੇ ਰਹਿਣ ਵਾਲਾ ਹੈ।
ਜਿਸ ਸਮੇਂ ਜਿਸ ਸਮੇਂ ਰਾਤ ਗੋਲੀ ਚੱਲਦੀ ਹੈ, ਜਦੋਂ ਘਰ ਪਹੁੰਚਦਾ ਉਦੋਂ ਉਹਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਕਿ ਅ, ਕੁਆਟਰਾਂ ਵਾਲੀ ਸਾਈਡ ਤੋਂ ਰਹਿਣ ਵਾਲੇ ਆ ਲੜਕੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ।
ਹਾਂ, ਜੋ ਵੀ ਉਹ ਤੱਥ ਸਾਹਮਣੇ ਆਣਗੇ, ਅਮ, ਕਾਰਵਾਈ ਕੀਤੀ ਹੈ।
कितने फायर किए गए हैं?
ਇਹਦੇ ਬਾਰੇ ਵੀ ਕੁਛ ਨਹੀਂ ਦੱਸਿਆ ਜੇ ਜੇ ਤੇ ਜੋ ਸੀਸੀ ਫੁਟੇਜ ਆ ਰਿਹਾ ਉਹਦੇ ਨਜ਼ਦੀਕ ਤੋਂ ਅਮ, ਇੱਕ ਹੀ ਫਾਇਰ ਲੱਗਦਾ ਜਿਵੇਂ ਪੇਟ 'ਚ ਉਹਦੇ ਗੋਲੀ ਲੱਗੀ।
ਗੋਲੀ ਲੱਗੀ ਕਿੱਥੇ ਹੈ?
कैसी स्थिति है उसकी अब?
ਉਹ ਜੇ ਐਮਰਜੈਂਸੀ ਆਈਸੀਯੂ ਚ ਵਿੱਚ ਐਡਮਿਟ ਹੈਗਾ। ਮੈਂ ਜਾ ਕੇ ਡਾਕਟਰ ਸਾਹਿਬ ਨੂੰ ਮਿਲ ਕੇ ਆਇਆ। ਡਾਕਟਰ ਸਾਹਿਬ ਨੇ ਹੁਣ ਵੀ ਅਨਫਿਟ ਹੀ ਦੱਸਿਆ ਹੈ। ਸਟੇਟਮੈਂਟ ਰਿਕਾਰਡ ਕਰਕੇ ਜੋ ਵੀ।